ਦੇਸ਼ ਸੇਵਕ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਜਗਤਾਰ ਸਿੰਘ ਜੱਬੋਵਾਲ ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਥੇ ਪੰਜਾਬ ਦੇ ਮੁੱਖ ਮੰਤਰੀ ਸਹਿਬਾਨ ਸਰਦਾਰ ਭਗਵੰਤ ਮਾਨ ਜੀ ਦੀ ਫੇਰੀ ਜਿਹੜੀ ਹੈਗੀ ਆ ਨਵਾਂ ਸ਼ਹਿਰ ਦੇ ਵਿੱਚ ਮਾਲਵਿੰਦਰ ਸਿੰਘ ਕੰਗ, ਜੇ ਗੱਲ ਕੀਤੀ ਜਾਵੇ ਐਮਪੀ ਵੋਟਾਂ ਦੀ, ਐਮਪੀ ਵੋਟਾਂ ਨੂੰ ਮੁੱਖ ਰੱਖਦਿਆਂ ਹੋਇਆਂ ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਟਿਕਟ ਅਨਾਉਂਸ ਹੋਣ ਤੋਂ ਬਾਅਦ ਵੱਡੀਆਂ ਫੇਰੀਆਂ ਹੋ ਰਹੀਆਂ ਨੇ, ਹੁੰਦੀਆਂ ਜਾ ਰਹੀਆਂ ਨੇ। ਅੱਜ ਨਵਾਂ ਸ਼ਹਿਰ ਦੇ ਵਿੱਚ ਭਗਵੰਤ ਮਾਨ ਜੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਹਨ, ਕਿਉਂਕਿ ਇਹ ਰਸਤਾ ਜਿਹੜਾ ਹੈਗਾ ਰੈਲੀ ਦੇ ਵਾਸਤੇ ਖਾਲੀ ਕਰ ਦਿੱਤਾ ਗਿਆ ਕਿ ਬਾਜ਼ਾਰ ਬਿਲਕੁਲ ਪੱਧਰਾ ਨਜ਼ਰ ਜੇ ਆਉਂਦਾ ਹੈਗਾ ਆ। ਇਹਦਾ ਬਹੁਤ ਵੱਡਾ ਕਾਰਨ ਜਿਹੜਾ ਹੈਗਾ ਆ ਕਿ ਬਕਾਇਦਾ ਸਫਾਈ ਜਿਹੜੀ ਹੈਗੀ ਆ ਵੱਡੇ ਪੱਧਰ ਦੇ ਉੱਪਰ ਕਰਵਾਈ ਗਈ ਹੈਗੀ ਆ। ਸਿੱਧੀਆਂ ਮੁਲਾਕਾਤਾਂ ਪੰਜਾਬ ਦੇ ਸੀਐਮ ਸਾਹਿਬਾਨ ਦੇ ਨਾਲ ਕਰਵਾਵਾਂਗੇ, ਤਸਵੀਰਾਂ ਵੀ ਦਿਖਾਲਾਂਗੇ, ਰੈਲੀ ਦੇ ਵਿੱਚ ਰੌਣਕਾਂ ਦੇ ਦਰਸ਼ਨ ਵੀ ਕਰਾ। ਕੋਠੀ ਰੋਡ ਦੀ ਗੱਲ ਕਰਾਂਗੇ ਕਿ ਸੀਐਮ ਸਾਹਿਬਾਨ ਦੇ ਆਉਣ ਦੇ ਬਾਰੇ ਵਿੱਚ ਕੋਠੀ ਰੋਡ ਦੇ ਉੱਪਰ ਝੰਡੇ ਜਿਹੜੇ ਹੈ ਉਹ ਪਾਰਟੀ ਦੇ ਨਜ਼ਰ ਆਉਂਦੇ ਨੇ। ਝੰਡਿਆਂ ਦੀ ਗੱਲ ਕੀਤੀ ਜਾ ਰਹੀ ਹੈਗੀ ਆ, ਆਮ ਆਦਮੀ ਪਾਰਟੀ ਦੇ ਜਿਹੜੇ ਝੰਡੇ ਆ ਉਹ ਵਿਸ਼ੇਸ਼ ਤੌਰ ਤੇ ਨਜ਼ਰ ਆਉਂਦੇ ਨੇ। ਸੰਸਦ ਦੀ ਗੱਲ ਕੀਤੀ ਆ, ਸੰਸਦ ਵਿੱਚ ਵੀ ਭਗਵੰਤ ਮਾਨ ਜ਼ੁਲਮ ਦਾ ਜਵਾਬ ਕਹਿੰਦੇ ਵੋਟ ਦੇ ਨਾਲ, ਇਸ ਤਰ੍ਹਾਂ ਦੇ ਬੋਰਡ ਜਿਹੜੇ ਹੈਗੇ ਆ ਉਹ ਨਜ਼ਰ ਵੀਡੀਓ ਦੇ ਜ਼ਰੀਏ ਆਉਂਦੇ ਹੋਣਗੇ। ਗਾਹਕ ਜਿਹੜੇ ਆ ਉਹ ਕਿਤੇ ਨਾ ਕਿਤੇ ਲੁਪਤ ਹੋ ਗਏ ਆ। ਦੁਕਾਨਦਾਰ ਵੀ ਉਡੀਕ ਕਰਦੇ ਨੇ ਕਿ ਕਦੋਂ ਗਾਹਕ ਆਣ, ਕਿਉਂਕਿ ਵੱਡੇ ਜਿਹੜੇ ਪੁਲਿਸ ਦੇ ਬੈਰੀਅਰ ਹੈਗੇ ਆ ਉਹ ਲਗਾ ਦਿੱਤੇ ਗਏ ਨੇ ਕਿ ਗਾਹਕਾਂ ਨੂੰ ਅੰਦਰ ਆਉਣ ਦੀ ਪਰਮਿਸ਼ਨ ਜਿਹੜੀ ਹੈਗੀ ਆ ਉਹ ਬੰਦ ਤਕਰੀਬਨ ਕਰ ਦਿੱਤੀ ਗਈ ਹੈ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ ਹੋਇਆ ਨਵਾਂ ਸ਼ਹਿਰ, ਨਵਾਂ ਸ਼ਹਿਰ ਦੇ ਵਿੱਚ ਇਹ ਜਿਹੜੇ ਝੰਡੇ ਆ ਲਹਿਰਾਉਂਦੇ ਨਜ਼ਰ ਆਉਂਦੇ ਹੋਣਗੇ। ਸਿੱਧ ਹੁੰਦਾ ਕਿ ਅੱਜ ਜਿਹੜੀ ਰੈਲੀ ਹੈਗੀ ਆ ਸੀਐਮ ਸਹਿਬਾਨ ਜੀ ਪਹੁੰਚ ਰਹੇ ਹਨ। ਮਾਲਵਿੰਦਰ ਸਿੰਘ ਕੰਗ ਜੀ ਨੂੰ ਵੱਡਾ ਹੁੰਗਾਰਾ ਮਾਰਨ ਦੇ ਲਈ ਨਵਾਂ ਸ਼ਹਿਰ ਦੇ ਵਿੱਚ ਪਹੁੰਚੇ ਨੇ। ਕਿਸ ਤਰ੍ਹਾਂ ਦਾ ਮਾਹੌਲ ਹੈ ਜੀ ਅੱਜ ਦਾ?
ਬਹੁਤ ਹੀ ਵਧੀਆ ਮਾਹੌਲ ਹੈ ਜੀ, ਔਰ ਇੱਕ ਇੱਕ ਵੋਟ ਪਾ ਕੇ ਸਰਦਾਰ ਮਾਲਵਿੰਦਰ ਸਿੰਘ ਕੰਗ ਨੂੰ ਜਿਤਾਵਾਂਗੇ।
ਜੀ।
ਔਰ ਸ਼ਹਿਰ ਦੇ ਵਿੱਚ ਅੱਜ ਬਿਹਾਰ ਦੇ ਨਾਲੋਂ ਵੀ ਵੱਧ ਖੁਸ਼ੀ ਆ ਕਿ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਪਹੁੰਚ ਰਹੇ ਨੇ ਤੇ ਉਹਨਾਂ ਦਾ ਸਵਾਗਤ ਕਰਨ ਵਾਸਤੇ ਸ਼ਹਿਰ ਦੇ ਮੰਨਿਆ ਪਰਮੰਨਿਆ ਹਸਤੀਆਂ, ਸ਼ਹਿਰ ਦੇ ਪ੍ਰਧਾਨ ਸ਼੍ਰੀ ਲਲਿਤ ਮੋਹਨ ਬੱਲੂ ਜੀ ਔਰ ਹੋਰ ਮਹਾਨ ਹਸਤੀਆਂ ਪਹੁੰਚਣਗੀਆਂ ਅਤੇ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਆਪਣੇ ਹਲਕੇ ਦੇ ਵਿੱਚੋਂ ਇੱਕ ਇੱਕ ਵੋਟ ਪਵਾ ਕੇ ਆਪਾਂ ਜਿਤਾਵਾਂਗੇ ਉਹਨਾਂ ਨੂੰ ਤੇ ਪਾਰਲੀਮੈਂਟ ਹਾਊਸ ਦੇ ਵਿੱਚ ਭੇਜਾਂਗੇ।
ਜੀ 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 ਜੀ, ਸ਼ੁਕਰੀਆ ਸ਼ੁਕਰੀਆ। ਕਿਸ ਤਰ੍ਹਾਂ ਦਾ ਮਾਹੌਲ ਹੈ ਜੀ ਅੱਜ ਦਾ? ਨਵਾਂ ਸ਼ਹਿਰ ਦੀ ਗੱਲ ਕੀਤੀ ਜਾਵੇ, ਨਵਾਂ ਸ਼ਹਿਰ ਦੇ ਵਿੱਚ ਇਹ ਬੜੇ ਝੰਡੇ ਜਿਹੜੇ ਹੈਗੇ ਆ ਬੜੇ ਲਹਿਰਾਉਂਦੇ ਨਜ਼ਰ ਆ ਆ ਰਹੇ ਨੇ, ਕਿਸ ਤਰ੍ਹਾਂ ਦਾ ਮਾਹੌਲ ਹੈ?
ਇਹ ਮਾਹੌਲ ਸਰ ਜੀ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੇ ਕੰਮਾਂ ਦੀ ਬਦੌਲਤ ਜੋ ਜੋ ਉਹਨਾਂ ਨੇ ਹੁਣ ਤੱਕ ਕੰਮ ਕੀਤੇ ਆ ਔਰ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੇ ਕੰਮ ਕਰਨੇ ਆ, ਉਹਨਾਂ ਦੇ ਮੱਦੇ ਨਜ਼ਰ ਇਹ ਸੰਗਤ ਵੱਧ ਤੋਂ ਵੱਧ ਇਕੱਠ ਹੋਣਾ ਇੱਥੇ।
ਜੀ ਜੀ ਜੀ। ਵਾਹ। ਜੀ। ਜੀ। ਜੀ।
ਇਕੱਠ ਦੇ ਮੱਦੇ ਨਜ਼ਰ ਅੱਜ ਇੱਦਾਂ ਪਤਾ ਲੱਗ ਜੂਗਾ ਆਮ ਦੂਜੀਆਂ ਪਾਰਟੀਆਂ ਨੂੰ ਵੀ ਕਿ ਸੀਐਮ ਭਗਵੰਤ ਸਿੰਘ ਮਾਨ ਪੰਜਾਬ ਦੇ ਵਿੱਚ ਕਿਆ ਕਰ ਰਹੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੇ ਕੀ ਕਰਨਾ ਆ।
ਜੀ। ਜੀ।
ਇਸ ਕਰਕੇ ਬਹੁਤ ਹੀ ਭਾਰੀ ਇਕੱਠ ਹੋ ਰਿਹਾ,
ਜੀ।
ਬਹੁਤ ਸਾਨੂੰ ਖੁਸ਼ੀ ਆ।
ਜੀ।
ਅਸੀਂ ਲਗਭਗ ਵੀਹ ਸੌ ਚੌਦਾਂ ਤੋਂ ਪਾਰਟੀ ਦੇ ਨਾਲ ਜੁੜੇ ਹੋਏ ਆ, ਸਿਰਫ ਪਾਰਟੀ ਦੇ ਕੰਮਾਂ ਤੋਂ ਸੰਤੁਸ਼ਟ ਹੋ ਕੇ ਪਾਰਟੀ ਨਾਲ ਜੁੜੇ ਆ, ਕਿਉਂਕਿ ਜੋ ਸਰ ਅੱਜ ਤੱਕ ਪਾਰਟੀ ਕਹਿ ਰਹੀ ਹੈ ਨਾ, ਲੈ ਕੇ ਦਿੱਲੀ ਤੋਂ ਸਾਡੇ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਜੋ ਜੋ ਉਹਨਾਂ ਨੇ ਅੱਜ ਤੱਕ ਕਿਹਾ ਆ ਉਹਨਾਂ ਨੇ ਉਹ ਕਰਕੇ ਦਿਖਾਇਆ, ਨਾ ਕਿ ਆਮ ਦੂਜੀਆਂ ਪਾਰਟੀਆਂ ਵਾਂਗੂ ਉਹਨਾਂ ਨੇ ਕੋਈ ਲਾਰਾ ਲਾਇਆ ਔਰ ਨਾ ਹੀ ਮੇਰਾ ਖਿਆਲ ਆ ਅੱਗੇ ਕੋਈ ਲਾਰਾ ਇਹ ਲਾਉਣਗੇ।
ਜੀ। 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 ਜੀ।
ਜੋ ਵੀ ਕਰਨਗੇ ਸਾਡੇ ਜਨਤਾ ਲਈ ਕਰ ਰਿਹਾ ਇਹ।
ਜੀ।
ਇਸ ਕਰਕੇ ਅਸੀਂ ਬਹੁਤ ਸਾਨੂੰ ਖੁਸ਼ੀ ਆ। ਮਾਨ ਸਾਹਿਬ ਸਾਡੀ ਧਰਤੀ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਨਵਾਂ ਸ਼ਹਿਰ ਵਿਖੇ ਅੱਜ ਪਹੁੰਚ ਰਹੇ ਆ, ਇੱਥੇ ਰੋਡ ਸ਼ੋਅ ਕਰਨਗੇ ਔਰ ਸੰਗਤ ਵੱਧ ਤੋਂ ਵੱਧ ਇੱਥੇ ਪਹੁੰਚ ਰਹੀ ਆ।
ਜੀ। ਨਵਾਂ ਸ਼ਹਿਰ ਦਾ ਮਾਹੌਲ ਕਿਸ ਤਰ੍ਹਾਂ ਦਾ ਲੱਗਦਾ?
ਬਹੁਤ ਹੀ ਵਧੀਆ ਮਾਹੌਲ ਆ। ਅਸੀਂ ਉੱਧਰ ਵੀ ਸਾਰੇ ਘੁੰਮ ਕੇ ਆਏ ਆ, ਬਹੁਤ ਜਨਤਾ ਦੇ ਵਿੱਚ ਖੁਸ਼ੀ ਬਹੁਤ ਆ।
ਜੀ। ਜੀ। ਜੀ।
ਖੁਸ਼ੀ ਦੂਜੀ ਖੁਸ਼ੀ ਇਹ ਆ ਕਿ ਸਾਡੇ ਜਿਹੜੇ ਕਨਵੀਨਰ ਆ ਅਰਵਿੰਦ ਕੇਜਰੀਵਾਲ ਜੀ, ਉਹ ਬਾਹਰ ਆਏ ਆ, ਹੋ ਸਾਡੇ ਜਨਤਾ ਦੀ ਹੋਰ ਜਿਹੜਾ ਉਤਸ਼ਾਹ ਮਿਲਿਆ ਜਨਤਾ ਨੂੰ, ਕਿਉਂਕਿ ਉਹ ਸੱਚੇ ਪੱਕੇ ਬੰਦੇ ਆ।
ਜੀ। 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 ਜੀ।
ਸੱਚੇ ਪੱਕੇ ਬੰਦੇ ਹੋਣ ਕਰਕੇ ਸੁਪਰੀਮ ਕੋਰਟ ਨੇ ਉਹਨਾਂ ਨੂੰ ਟਾਈਮ ਦਿੱਤਾ ਆ। ਟਾਈਮ ਇਸ ਕਰਕੇ ਦਿੱਤਾ ਆ ਕਿਉਂਕਿ ਉਹਨਾਂ ਨੇ ਜੋ ਅੱਜ ਤੱਕ ਕੀਤਾ ਹੈ ਨਾ, ਉਹ ਵਧੀਆ ਹੀ ਕੀਤਾ, ਸਿਰਫ ਜਨਤਾ ਲਈ ਕੀਤਾ ਆ।
ਜੀ।
ਇਸ ਕਰਕੇ ਸਾਨੂੰ ਬੜੀ ਖੁਸ਼ੀ ਆ। ਬਾਕੀ ਤੁਸੀਂ ਵੀ ਇੱਥੇ ਪਹੁੰਚੇ ਆ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ।
ਜੀ ਜੀ। ਜੀ। ਨਵਾਂ ਸ਼ਹਿਰ ਦੇ ਕੰਮਕਾਰ ਕਿਸ ਤਰ੍ਹਾਂ ਦੇ ਲੱਗਦੇ ਆ, ਕਿਉਂਕਿ ਪਾਰਟੀ ਨੂੰ ਅੱਗੇ ਲੈ ਕੇ ਜਾਣ ਦੇ ਲਈ ਵੱਡਾ ਹਮਲਾ ਲਲਿਤ ਮੋਹਨ ਪਾਠਕ ਜੀ ਮਾਰ ਰਹੇ ਨੇ?
ਦੇਖੋ, ਲਲਿਤ ਮੋਹਨ ਪਾਠਕ ਜੀ ਸਾਡੇ ਹਲਕਾ ਇੰਚਾਰਜ ਆ, ਬਹੁਤ ਹੀ ਸਤਿਕਾਰਯੋਗ ਆ।
ਜੀ। ਜੀ।
ਉਹ ਵੀ ਨੱਠ ਭੱਜ ਰਹੇ ਆ ਬਹੁਤ, ਉਹ ਵੀ ਪਿੰਡਾਂ ਦੇ ਵਿੱਚ ਵੀ ਜਾ ਰਹੇ ਆ, ਹਰ ਪਿੰਡ ਦੇ ਵਿੱਚ ਪਹੁੰਚ ਕੇ ਇਹ ਆਪਣੇ ਪਾਰਟੀ ਦੇ ਲਈ ਵੋਟਾਂ ਮੰਗ ਰਹੇ ਆ।
ਜੀ। ਜੀ।
ਵੋਟਾਂ ਇਸ ਕਰਕੇ ਮੰਗ ਰਹੇ ਆ, ਪਿੰਡਾਂ ਦੇ ਵਿੱਚ ਇਸ ਕਰਕੇ ਜਾ ਰਿਹਾ, ਲੋਕ ਉਹਨਾਂ ਨੂੰ ਬੁਲਾ ਰਹੇ ਆ ਸਿਰਫ ਪਾਰਟੀ ਦੇ ਕੰਮਾਂ ਕਰਕੇ, ਨਹੀਂ ਤਾਂ ਦੂਜੀਆਂ ਪਾਰਟੀਆਂ ਵਾਲੇ ਲੋਕਾਂ ਨੂੰ ਪਿੰਡਾਂ ਦੇ ਲੋਕ ਵੜਨ ਨਹੀਂ ਦੇ ਰਹੇ, ਇਸੇ ਕਰਕੇ ਨਹੀਂ ਵੜਨ ਦੇ ਰਹੇ।
ਜੀ। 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 ਜੀ।
ਇਸ ਕਰਕੇ ਪਾਰਟੀ ਜਿਹੜਾ ਕੰਮ ਕਰ ਰਹੀ ਆ, ਆਉਣ ਵਾਲਾ ਕੰਮ ਜਿਹੜੀ ਕਰੂਗੀ ਵੀ, ਸਾਨੂੰ ਮਾਣ ਆ ਇਸ ਪਾਰਟੀ ਤੇ।
ਜੀ। ਕਦੋਂ ਕੋ ਪਹੁੰਚ ਰਿਹਾ ਸੀਐਮ ਸਾਹਿਬਾਨ?
ਦੇਖੋ, ਟਾਈਮ ਤਾਂ ਹੈਗਾ ਤਿੰਨ ਵਜੇ ਦਾ। ਹੁਣ ਅਸੀਂ ਦੇਖਦੇ ਸੀ ਟੀਵੀ ਤੇ ਅੱਜ ਸਰਜੀਤ ਸਿੰਘ ਪਾਤਰ, ਜਿਨ੍ਹਾਂ ਦੇ ਸੰਸਕਾਰ ਤੇ ਅਸੀਂ ਸਾਨੂੰ ਬੜਾ ਹੀ ਅਸੀਂ ਵੀ ਭਾਵੁਕ ਹੋਏ, ਜਿਨ੍ਹਾਂ ਦੀ ਅਰਥੀ ਨੂੰ ਇੱਕ ਸਾਡੇ ਸੀਐਮ ਨੇ ਮੋਢਾ ਦਿੱਤਾ।
ਜੀ ਜੀ ਬਿਲਕੁਲ ਬਿਲਕੁਲ। ਜੀ। ਕੰਧਾ, ਬਿਲਕੁਲ ਬਿਲਕੁਲ ਕੰਧਾ ਦਿੱਤਾ ਜੀ, ਬਿਲਕੁਲ।
ਅੱਜ ਤੱਕ ਅਸੀਂ ਨਹੀਂ ਦੇਖਿਆ ਪੰਜਾਬ ਦੇ ਵਿੱਚ ਕੋਈ ਸੀਐਮ ਇਦਾਂ ਦਾ ਵੀ ਕਿਸੇ ਦੇ ਇਦਾਂ ਦੇ ਪ੍ਰੋਗਰਾਮ ਤੇ ਗਿਆ ਹੋਵੇ, ਬਿਲਕੁਲ ਨਹੀਂ ਦੇਖਿਆ।
ਜੀ। ਜੀ। ਜੀ।
ਔਰ ਸਾਡੇ ਇਸ ਸੀਐਮ ਨੇ ਜਿਹੜੇ ਵੱਡੇ ਵੱਡੇ ਲੀਡਰ ਸੀ, ਪਝੱਤਰ ਸਾਲ ਤੋਂ ਪੁਰਾਣੀਆਂ ਪਾਰਟੀਆਂ ਵਾਲੇ, ਸੌ ਸੌ ਸਾਲ ਪੁਰਾਣੀਆਂ ਪਾਰਟੀਆਂ ਵਾਲੇ, ਉਹਨਾਂ ਨੂੰ ਵੀ ਸੜਕ ਤੇ ਲਾਇਆ ਇਹਨਾਂ ਨੇ, ਜਨਤਾ ਦੇ ਵਿੱਚ ਵਿਚਰਨਾ ਸ਼ੁਰੂ ਕਰਾ ਦਿੱਤਾ।
ਜੀ
ਪਤਾ ਲੱਗ ਗਿਆ ਉਹਨਾਂ ਨੂੰ ਵੀ ਸਾਡੇ ਇਸ ਵੇਲੇ ਕੋਈ ਨਵਾਂ ਜਿਹੜਾ ਸੀਐਮ ਆਇਆ ਨਾ, ਸਿਰਫ ਕੰਮ ਦੀ ਬਦੌਲਤ।
ਜੀ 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 ਬਹੁਤ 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 ਸ਼ੁਕਰੀਆ। ਬਹੁਤ ਹੀ ਵੱਡੀਆਂ ਗੱਲਾਂ ਨਵਾਂ ਸ਼ਹਿਰ ਦੇ ਵਿੱਚ ਜਿਹੜੇ ਵੋਟਰ ਵੀ ਆ ਤੇ ਸਪੋਰਟਰ ਵੀ ਆ, ਉਹ ਕਰਦੇ ਨੇ। ਵੱਡੀਆਂ ਤਿਆਰੀਆਂ ਜਿਹੜੀਆਂ ਹੈਗੀਆਂ ਨਵਾਂ ਸ਼ਹਿਰ ਦੇ ਵਿੱਚ ਬਕਾਇਦਾ ਵੇਖਣ ਨੂੰ ਮਿਲਦੀਆਂ। ਵੱਡੇ ਵੱਡੇ ਬੋਰਡ ਜਿਹੜੇ ਹੈਗੇ ਆ ਮਲਵਿੰਦਰ ਸਿੰਘ ਕੰਗ ਜੀ ਦੀ ਕਾਮਯਾਬ ਕਰਨ ਦੀ ਇੱਥੇ ਬਕਾਇਦਾ ਲਲਿਤ ਮੋਹਨ ਪਾਠਕ ਜੀ ਦੀ ਅਗਵਾਈ ਦੇ ਵਿੱਚ ਲਗਾਏ ਗਏ ਨੇ। ਸ਼ੁਕਰੀਆ।
ਹਾਂਜੀ, ਮੈਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੋਂ ਜ਼ਿਲ੍ਹਾ ਸੈਕਟਰੀ ਅਤੇ ਮੇਰੇ ਨਾਲ ਜ਼ਿਲ੍ਹਾ ਮੀਤ ਪ੍ਰਧਾਨ ਜਸਵੀਰ ਕੌਰ। ਅਸੀਂ ਸਮੂਹ ਆਂਗਣਵਾੜੀ ਵਰਕਰ, ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਤੋਂ ਆਏ ਹਾਂ। ਅਸੀਂ ਆਪਣੇ ਮੁੱਖ ਮੰਤਰੀ ਸਾਹਿਬ ਜੀ ਕੋਲ ਇੱਕ ਡਿਮਾਂਡ ਲੈ ਕੇ ਆਏ ਹਾਂ ਕਿ ਉਹਨਾਂ ਨੇ ਪਹਿਲਾਂ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਸਰਕਾਰ ਆਉਂਦੇ ਸਾਰ ਹੀ ਅਸੀਂ ਤੁਹਾਡੀ ਸੈਲਰੀ ਜਿਹੜੀ ਆ ਉਹ ਦੁੱਗਣੀ ਕਰ ਦੇਵਾਂਗੇ, ਮਾਣ ਭੱਤਾ, ਪਰ ਉਹ ਹਜੇ ਤੱਕ ਨਹੀਂ ਹੋਇਆ। ਅਸੀਂ ਇੱਕ ਉਹ ਵੀ ਮੰਗ ਉਹਨਾਂ ਨੂੰ ਯਾਦ ਕਰਵਾਉਣੀ ਆ ਅਤੇ ਇੱਕ ਗ੍ਰੈਜੂਟੀ ਦਾ ਸੁਪਰੀਮ ਕੋਰਟ ਵੱਲੋਂ ਔਡਰ ਹੋ ਚੁੱਕਾ ਹੈ, ਪਰ ਉਹ ਸਾਨੂੰ ਕਿਸੇ ਨੂੰ ਗ੍ਰੈਜੂਟੀ ਨਹੀਂ ਦਿੱਤੀ ਗਈ। ਅਸੀਂ ਉਹ ਵੀ ਅੱਜ ਮੰਗ ਰੱਖਣੀ ਆ ਕਿ ਤੁਹਾਨੂੰ ਯਾਦ ਕਰਵਾਉਣ ਲਈ ਅਸੀਂ ਉਹਨਾਂ ਨੂੰ ਇੱਥੇ ਆਏ ਹਾਂ ਕਿ ਸਾਨੂੰ ਗ੍ਰੈਜੂਟੀ ਵੀ ਲਾਗੂ ਕੀਤੀ ਜਾਵੇ ਪੂਰੇ ਪੰਜਾਬ ਵਿੱਚ। ਇੱਕ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਆ ਰਹੀ ਹੈ, ਤਿੰਨ ਤੋਂ ਛੇ ਸਾਲ ਦੇ ਸਾਡੇ ਆਂਗਣਵਾੜੀ ਸਕੂਲ ਦੇ ਜਿਹੜੇ ਬੱਚੇ ਆ, ਉਹ ਇਹਨਾਂ ਨੇ ਸਾਡੇ ਮਤਲਬ ਸਰਕਾਰੀ ਸਕੂਲਾਂ 'ਚ ਦੇ ਦਿੱਤੇ ਨੇ, ਅਤੇ ਜਦ ਕਿ ਉਹਨਾਂ ਦਾ ਜੋ ਵੀ ਛੇ ਸੇਵਾਵਾਂ ਹੈ, ਜੋ ਉਹਨਾਂ ਦੀ ਸਿਹਤ ਬਾਰੇ ਜਾਣਕਾਰੀ ਆ, ਭਾਰ ਕਰਨਾ ਹੈ ਜਾਂ ਕੋਈ ਗਰੋਥ ਦਾ ਹੋਰ ਵੀ ਜੋ ਕੰਮ ਹੈ ਸਿਹਤ ਦੇ, ਉਹ ਅਸੀਂ ਆਪ ਕਰੀਦੇ ਆ, ਆਂਗਣਵਾੜੀ 'ਚ ਕਰਦੇ। ਅਗਰ ਬੱਚਾ ਜੇ ਉੱਧਰ ਜਾਏਗਾ ਤਾਂ ਇਸ ਨਾਲ ਬੱਚੇ ਦੀ ਸਿਹਤ 'ਤੇ ਬੁਰਾ ਪ੍ਰਭਾਵ ਪਏਗਾ। ਤਾਂ ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੇ ਬੱਚੇ ਸਾਨੂੰ ਵਾਪਸ ਕੀਤੇ ਜਾਣ ਆਂਗਣਵਾੜੀ 'ਚ। ਅਤੇ ਇੱਕ ਰਾਸ਼ਨ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਪਿਛਲੇ ਮਹੀਨੇ ਤਾਂ ਬਹੁਤ ਜ਼ਿਆਦਾ ਸਾਨੂੰ ਦਿੱਕਤ ਆਈ ਹੈ। ਅਸੀਂ ਕਾਪੀਆਂ ਵੀ ਲੈ ਕੇ ਆਏ ਹਾਂ ਅਤੇ ਪਿੰਡ ਦੇ ਲੋਕਾਂ ਨੇ ਮਨਾ ਕਰ ਦਿੱਤਾ ਹੈ, ਸ਼ਹਿਰ ਦੇ ਲੋਕਾਂ ਨੇ, ਕਿ ਅਸੀਂ ਰਾਸ਼ਨ ਜਿਹੜਾ ਆਂਗਣਵਾੜੀ ਸੈਂਟਰਾਂ ਤੋਂ ਨਹੀਂ ਲੈਣਾ, ਕਿਉਂਕਿ ਉਹ ਥੋੜ੍ਹੇ ਜਿਹੇ ਕੁਆਲਿਟੀ ਦੇ ਵਿੱਚ ਉਹਦੇ ਫਰਕ ਹੈ ਅਤੇ ਉਹਦੇ ਵਿੱਚ ਸਮੈਲ ਵੀ ਹੋਰ ਤਰ੍ਹਾਂ ਦੀ ਆਉਂਦੀ ਹੈ ਅਤੇ ਬੱਚਿਆਂ ਨੂੰ ਉਹ ਟੇਸਟ ਬਿਲਕੁਲ ਨਹੀਂ ਲੱਗਦਾ। ਅਸੀਂ ਡੀ ਪੀ ਓ ਸਾਹਿਬ, ਜ਼ਿਲ੍ਹਾ ਪ੍ਰੋਗਰਾਮ ਅਫਸਰ, ਸੀ ਡੀ ਪੀ ਓ ਸਾਹਿਬ ਨੂੰ ਆਪਣੇ ਨਵਾਂਸ਼ਹਿਰ ਨੂੰ ਅਸੀਂ ਲਿਖ ਕੇ ਦਿੱਤਾ ਹੈ ਅਤੇ ਬਲਾਚੌਰ ਦੇ ਵਿੱਚੋਂ ਅਤੇ ਬੰਗਿਆਂ ਦੇ ਵਿੱਚੋਂ ਸਮਾਨ ਵਾਪਸ ਵੀ ਕਰਵਾਇਆ ਗਿਆ। ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਨਾ ਕੀਤਾ ਜਾਵੇ ਅਤੇ ਉਹਨਾਂ ਨੂੰ ਵਧੀਆ ਰਾਸ਼ਨ ਮੁਹੱਈਆ ਕਰਵਾਇਆ ਜਾਵੇ, ਤਾਂ ਜੋ ਕੁਪੋਸ਼ਣ ਲਈ ਜਿਹੜੇ ਆਂਗਣਵਾੜੀ ਜਾਣੇ ਜਾਂਦੇ ਪਏ ਦੂਰ ਕਰਦੇ ਕੁਪੋਸ਼ਣ।
ਸੀਐਮ ਸਹਿਬਾਨ ਦੇ ਆਉਣ ਦੀਆਂ ਤਿਆਰੀਆਂ ਤਕਰੀਬਨ ਮੁਕੰਮਲ ਹੋ ਚੁੱਕੀਆਂ। ਵਰਕਰਾਂ ਦੇ ਅੰਦਰ ਵੱਡਾ ਜੋਸ਼ ਫੱਟੀ ਬਸਤਾ ਚੌਂਕ ਦੇ ਅੰਦਰ ਨਜ਼ਰ ਆਉਂਦਾ। ਵੱਡਾ ਝੰਡਾ ਜਿਹੜਾ ਹੈਗਾ ਆ, ਉਹ ਵੀਡੀਓ ਦੇ ਵਿੱਚ ਨਜ਼ਰ ਆਉਂਦਾ ਹੋਵੇਗਾ।
ਸੀਐਮ ਸਹਿਬਾਨ ਦੀ ਉਡੀਕ ਜਿਹੜੀ ਆ ਫੱਟੀ ਬਸਤਾ ਚੌਂਕ ਦੇ ਵਿੱਚ ਕੀਤੀ ਜਾ ਰਹੀ ਆ। ਨਵਾਂ ਸ਼ਹਿਰ ਦੇ ਫੱਟੀ ਬਸਤਾ ਚੌਂਕ ਦੀਆਂ ਤਸਵੀਰਾਂ ਆਪ ਜੀ ਨੂੰ ਦਿਖਾਉਂਦੇ ਪਏ ਆ ਕਿ ਫੱਟੀ ਬਸਤਾ ਨਵਾਂ ਸ਼ਹਿਰ ਚੌਂਕ ਦੀਆਂ ਤਸਵੀਰਾਂ, ਪੰਜਾਬ ਦੇ ਮੁੱਖ ਮੰਤਰੀ ਸਹਿਬਾਨ ਭਗਵੰਤ ਮਾਨ ਜੀ ਦੀ ਉਡੀਕ ਵਰਕਰ ਬੜੇ ਜੋਸ਼ ਦੇ ਨਾਲ ਕਰਦੇ ਨੇ। ਬਕਾਇਦਾ ਗੇਟ ਬਣਾਏ ਗਏ ਨੇ। ਸੰਸਦ ਵਿੱਚ ਵੀ ਭਗਵੰਤ ਮਾਨ ਜ਼ੁਲਮ ਦਾ ਜਵਾਬ ਵੋਟ ਦੇ ਨਾਲ, ਬਕਾਇਦਾ ਝੰਡੇ ਜਿਹੜੇ ਹੈਗੇ ਆ ਉਹ ਨਜ਼ਰ ਆਉਂਦੇ ਨੇ। ਲਲਿਤ ਮੋਹਨ ਪਾਠਕ ਵਿਸ਼ੇਸ਼ ਤੌਰ ਤੇ ਵਰਕਰਾਂ ਨੂੰ ਵੀ ਮਿਲਦੇ ਨੇ। ਪਾਰਟੀ ਵਰਕਰਾਂ ਦਾ ਕਾਫੀ ਵੱਡਾ ਜੋਸ਼ ਜਿਹੜਾ ਹੈਗਾ ਉਹ ਵੀਡੀਓ ਦੇ ਵਿੱਚ ਵੀ ਨਜ਼ਰ ਆਉਂਦਾ ਹੋਵੇਗਾ। ਵੱਡੇ ਪੱਧਰ ਦੇ ਉੱਪਰ ਕਾਫੀ ਬੜਾ ਜੋਸ਼ ਜਿਹੜਾ ਹੈਗਾ ਆ ਉਹ ਨਜ਼ਰ ਆਉਂਦਾ। ਕੁਝ ਸਮੇਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਸਹਿਬਾਨ ਸੀ ਸੀਐਮ ਭਗਵੰਤ ਮਾਨ ਜੀ ਪਹੁੰਚ ਰਹੇ ਹਨ। ਬੀਬੀਆਂ ਦੇ ਅੰਦਰ ਵੀ ਕਾਫੀ ਵੱਡਾ ਉਤਸ਼ਾਹ ਜਿਹੜਾ ਆ ਉਹ ਨਜ਼ਰ ਆਉਂਦਾ ਹੋਵੇਗਾ। ਵਿਸ਼ੇਸ਼ ਤੌਰ ਤੇ ਫੱਟੀ ਬਸਤਾ ਚੌਂਕ ਤੋਂ ਜਿਹੜੇ ਝੰਡੇ ਆ ਇਹ ਬਕਾਇਦਾ ਹੱਥਾਂ ਦੇ ਵਿੱਚ ਫੜ ਕੇ ਭਗਵੰਤ ਮਾਨ ਜੀ ਦੀ ਉਡੀਕ ਕਰਦੇ ਨੇ।
ਭਾਜੀ, ਸਾਡੀ ਵੀ ਬਣਾ ਦੇ ਮਾੜੀ, ਚੈੱਕ ਕਰ ਲਓ ਕੀ ਬਣਾ ਲਿਆ ਸਾਡੇ ਵੀ ਯਾਰ। ਹਾਂਜੀ, ਆਮ ਪਾਰਟੀ ਦੇ ਬੰਦੇ ਆ ਜੀ, ਰੈਲੀ ਕੱਢਣ ਆਏ ਆ। ਹਾਂਜੀ, ਅਸੀਂ ਆਏ ਆ ਪੰਦਰਾਵਲ ਤੋਂ, ਚੱਕਦਾਨੇ ਤੋਂ। ਇਹ ਸਾਡੇ ਬੁਰਜ ਤੋਂ ਜੀਤਾ ਜੀ, ਚਾਚਾ ਜੀ ਆ ਸਾਡੇ, ਤੇ ਉਹਨਾਂ ਦੀ ਖਾਤਰ ਆਏ ਆ, ਜਾਣੀ ਕਿ ਅਸੀਂ ਸਪੋਰਟ ਕਰਨੀ ਇਹਨਾਂ ਨੂੰ ਜੀ। ਹਾਂਜੀ, ਤੇ ਸਾਡੇ ਚਾਚਾ ਜੀ ਆਏ ਆ ਪੰਦਰਾਵਲ ਤੋਂ, ਇਹ ਉੱਥੋਂ ਬੁਰਜ ਤੋਂ, ਚਾਚਾ ਜੀ ਬਲਦੇਵ ਸਿੰਘ ਡੈਰੀ ਵਾਲੇ, ਇਹ ਪੰਦਰੌੜ ਤੋਂ ਆਏ ਜੀ। ਇਹ ਗੱਡੀਆਂ ਅੱਠ ਲੈ ਕੇ ਆਏ ਜੀ, ਰੈਲੀ ਦੇਣੀ ਆ ਵਧੀਆ, ਅਸੀਂ ਆਮ ਪਾਰਟੀ ਜਿਤਾਣੀ ਹੈ ਜੀ। ਓਕੇ ਆ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਸੇਵਕ ਚੈਨਲ ਦੇ ਸਾਰੇ ਸਰੋਤਿਆਂ ਨੂੰ ਅਸੀਂ ਅੱਜ ਦੇ ਜਿਹੜਾ ਇਹ ਰੋਡ ਸ਼ੋਅ ਨਿਕਲਿਆ ਨਵਾਂ ਸ਼ਹਿਰ ਦੇ ਵਿੱਚ, ਮਾਣਯੋਗ ਸਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਹੜੇ ਕਿ ਉਚੇਚੇ ਤੌਰ ਦੇ ਉੱਤੇ ਅੱਜ ਨਵਾਂ ਸ਼ਹਿਰ ਵਿਖੇ ਪਹੁੰਚ ਰਹੇ ਨੇ। ਸੋ ਇਹ ਰੋਡ ਸ਼ੋਅ ਫੱਟੀ ਬਸਤਾ ਚੌਂਕ ਤੋਂ ਸ਼ੁਰੂ ਹੋ ਕੇ ਮੇਨ ਬਾਜ਼ਾਰ ਦੇ ਵਿੱਚੋਂ ਹੁੰਦਾ ਹੋਇਆ ਜਿਹੜਾ ਅੰਬੇਦਕਰ ਚੌਂਕ ਤੇ ਜਾ ਕੇ ਸਮਾਪਤ ਕੀਤਾ ਜਾਊਗਾ। ਸੋ ਸਾਡੀ ਸਮੁੱਚੇ ਤੁਹਾਡੇ ਚੈਨਲ ਦੇ ਦਰਸ਼ਕ ਦਰਸ਼ਕਾਂ ਨੂੰ ਵੀ ਔਰ ਸਮੁੱਚੇ ਪੰਜਾਬ ਵਾਸੀਆਂ ਨੂੰ ਇਹੀ ਅਪੀਲ ਆ ਕਿ ਆਮ ਆਦਮੀ ਪਾਰਟੀ ਆਪਣੇ ਕੰਮ ਦੇ ਆਧਾਰ ਤੇ ਜਿਹੜੇ ਦੋ ਸਾਲ ਦੇ ਕੰਮ ਨੇ ਉਹਨਾਂ ਨੂੰ ਮੁੱਖ ਰੱਖਦਿਆਂ ਹੋਇਆਂ ਵੋਟਾਂ ਮੰਗ ਰਹੀ ਆ। ਸੋ ਆਮ ਆਦਮੀ ਪਾਰਟੀ ਨੇ ਇਹ ਵਾਕਿਆ ਹੀ ਤੁਹਾਡੇ ਘਰ ਦਾ ਬਿਜਲੀ ਦਾ ਬਿੱਲ ਜ਼ੀਰੋ ਕੀਤਾ, ਜੇ ਵਾਕਿਆ ਹੀ ਸਿਹਤ, ਸਿੱਖਿਆ, ਰੁਜ਼ਗਾਰ ਦੇ ਉੱਤੇ ਜੇ ਤਰਤਾਲੀ ਹਜ਼ਾਰ ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ ਦਿੱਤੀਆਂ ਨੇ, ਜੇ ਸਕੂਲ ਆਫ ਐਮੀਨੈਂਸ ਬਣੇ ਨੇ, ਇਹ ਮੁਹੱਲਾ ਕਲੀਨਿਕ ਬਣੇ ਨੇ, ਹਸਪੀਟਲਾਂ 'ਚ ਸੁਧਾਰ ਹੋਇਆ, ਤਾਂ ਜ਼ਰੂਰ ਭਗਵੰਤ ਮਾਨ ਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਪਾਇਓ। ਸੋ ਅਸੀਂ ਸਾਰੇ ਹੀ ਅੱਜ ਜਿਹੜਾ ਅੱਜ ਇੱਥੇ ਵੱਡੀ ਗਿਣਤੀ ਦੇ ਵਿੱਚ ਪਿੰਡਾਂ ਦੇ ਵਿੱਚੋਂ, ਵੱਖ-ਵੱਖ ਮੁਹੱਲਿਆਂ ਦੇ ਵਿੱਚੋਂ ਜਿਹੜੇ ਸਾਡੇ ਨੌਜਵਾਨ ਵੀਰ, ਸਾਡੀਆਂ ਮਾਤਾਵਾਂ, ਭੈਣਾਂ, ਜਿਹੜੇ ਬਜ਼ੁਰਗ ਸਾਹਿਬਾਨ ਵੱਡੀ ਗਿਣਤੀ 'ਚ ਇਸ ਰੋਡ ਸ਼ੋਅ ਦਾ ਹਿੱਸਾ ਬਣਨ ਲਈ ਪਹੁੰਚੇ ਨੇ, ਮੈਂ ਸਾਰਿਆਂ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ। ਔਰ ਅੱਜ ਜਿਹੜਾ ਰੋਡ ਸ਼ੋਅ ਆ ਨਵਾਂ ਸ਼ਹਿਰ ਦਾ, ਉਹ ਵਾਕਈ ਜਿਹੜਾ ਇਤਿਹਾਸ ਸਿਰਜ ਰਿਹਾ ਔਰ ਵੱਡੇ ਪੱਧਰ ਤੇ ਲੋਕ ਜਿਹੜੇ ਆ ਹੁੰਮ ਹੁਮਾ ਕੇ ਇਸ ਰੋਡ ਸ਼ੋਅ ਦੇ ਵਿੱਚ ਪਹੁੰਚੇ ਨੇ ਜੀ।
ਕਿਸ ਤਰ੍ਹਾਂ ਦਾ ਮਾਹੌਲ ਹੈ ਜੀ ਨਵਾਂ ਸ਼ਹਿਰ ਦੀ ਜੇ ਗੱਲ ਕੀਤੀ ਜਾਵੇ, ਨਵਾਂ ਸ਼ਹਿਰ ਦਾ ਮਾਹੌਲ ਕਿਸ ਤਰ੍ਹਾਂ ਦਾ ਲੱਗਦਾ?
ਨਵਾਂ ਸ਼ਹਿਰ ਦੇ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਆ ਜੀ। ਸੋ ਆਪਣੇ ਮਹਿਬੂਬ ਲੀਡਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮਿਲਣ ਦੇ ਲਈ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਆ ਔਰ ਵੱਡੇ ਪੱਧਰ ਤੇ ਲੋਕ ਜਿਹੜੇ ਲਾਮਬੰਦ ਹੋ ਕੇ ਆ ਇਸ ਰੋਡ ਸ਼ੋਅ ਦੇ ਵਿੱਚ ਪਹੁੰਚੇ ਨੇ ਔਰ ਲੋਕਾਂ ਦੇ ਵਿੱਚ ਬਹੁਤ ਭਾਰੀ ਜਿਹੜਾ ਜਜ਼ਬਾ ਤੇ ਜਨੂਨ ਆ।
ਦੇਸ਼ ਸੇਵਕ news ਦਾ ਤੇ ਉਹਨਾਂ ਦੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਮੁੱਖ ਮੰਤਰੀ ਸਾਹਿਬ ਸਾਡੇ ਨਵਾਂ ਸ਼ਹਿਰ ਦੇ ਵਿੱਚ ਰੋਡ ਸ਼ੋਅ ਕਰਨ ਲਈ ਆ ਰਹੇ ਹੈ ਔਰ ਲੋਕਾਂ ਦੇ ਵਿੱਚ ਬਹੁਤ ਸਾਰਾ ਉਤਸ਼ਾਹ ਹੈ, ਕਿਉਂਕਿ ਦੋ ਹਜ਼ਾਰ ਬਾਈ ਦੇ ਵਿੱਚ ਵੀ ਕਿਸੇ ਵਜ੍ਹਾ ਦੇ ਨਾਲ ਇਹ ਜਿਹੜਾ ਰੋਡ ਸ਼ੋਅ ਸੀਗਾ ਉਹਨਾਂ ਕੈਂਸਲ ਹੋ ਗਿਆ ਸੀਗਾ। ਉਹਦੀ ਕਮੀ ਅੱਜ ਤੱਕ ਜਿਹੜੇ ਸਾਡੇ ਵਲੰਟੀਅਰਸ ਆ ਜਾਂ ਜਿਹੜੇ ਉਹਨਾਂ ਦੇ ਚਾਹਵਾਨ ਹੈ, ਉਹਨਾਂ ਨੂੰ ਖੜਕਦੀ ਸੀਗੀ, ਲੇਕਿਨ ਅੱਜ ਉਹ ਕਮੀ ਜਿਹੜੀ ਹੈ ਪੂਰੀ ਹੋ ਰਹੀ ਹੈ। ਸੋ ਪਰਸੋਂ ਹੀ ਪਤਾ ਲੱਗਿਆ ਕਿ ਅੱਜ ਦਾ ਟਾਈਮ ਮਿਲਿਆ ਸੀਗਾ। ਸੋ ਬੜੇ ਹੁੰਮ ਹੁਮਾ ਕੇ ਲੋਕ ਇੱਥੇ ਪਹੁੰਚ ਰਹੇ ਹੈ ਔਰ ਸਿਰਫ ਨਵਾਂ ਸ਼ਹਿਰ ਹੀ ਨਹੀਂ, ਨਵਾਂ ਸ਼ਹਿਰ ਦੇ ਆਲੇ ਦੁਆਲੇ ਦੇ ਪਿੰਡਾਂ ਤੋਂ ਔਰ ਨਾਲ ਦੇ ਹਲਕੇ ਜਿਹੜੇ ਬਲਾਚੌਰ, ਗੜ੍ਹਸ਼ੰਕਰ, ਬੰਗਿਆ ਤੋਂ ਵੀ ਜਿਹੜੇ ਲੋਕ ਇੱਥੇ ਹੁੰਮ ਹੁਮਾ ਕੇ ਆ ਰਹੇ ਹੈ। ਔਰ ਮੇਰਾ ਖਿਆਲ ਅੱਧੇ ਪੌਣੇ ਘੰਟੇ ਤੱਕ ਸੀ ਐਮ ਸਾਹਿਬ ਪਹੁੰਚ ਜਾਣਗੇ ਔਰ ਉਹਨਾਂ ਨੂੰ ਸੁਣਨ ਦੇ ਲਈ, ਉਹਨਾਂ ਨੂੰ ਦਰਸ਼ਨ ਕਰਨ ਲਈ, ਜੋ ਕੰਮ ਉਹਨਾਂ ਨੇ ਸਾਡੇ ਆਮ ਲੋਕਾਂ ਲਈ ਕਰਾਏ ਹੈ, ਉਹਨਾਂ ਨੂੰ ਧੰਨਵਾਦ ਕਰਨ ਦੇ ਲਈ ਲੋਕ ਜਿਹੜੇ ਇੱਥੇ ਇਕੱਠੇ ਹੋਏ ਹੈ। ਸੋ ਬੜੀ ਖੁਸ਼ੀ ਦੀ ਗੱਲ ਹੈ ਔਰ ਸਾਡੇ ਲਈ ਬੜਾ ਬੜੀ ਵਧੀਆ ਮੌਕਾ ਹੈਗਾ ਔਰ ਕਿਉਂਕਿ ਐਮਪੀ ਇਲੈਕਸ਼ਨ ਚੱਲ ਰਿਹਾ ਹੈ ਤੇ ਸਾਨੂੰ ਉਹਦੇ ਵਿੱਚ ਬਹੁਤ ਬੜਾ ਹੰਗਾਰਾ ਵੀ ਮਿਲੇਗਾ। ਸੋ ਉਮੀਦ ਕਰਦੇ ਹਾਂ ਕਿ ਉਹਨਾਂ ਦੀ ਜਿਹੜੀ ਫੇਰੀ ਹੈ ਉਹ ਇੱਕ ਯਾਦਗਾਰ ਫੇਰੀ ਹੋਏਗੀ। ਧੰਨਵਾਦ ਜੀ।
ਕਿਸ ਤਰ੍ਹਾਂ ਦਾ ਮਾਹੌਲ ਹੈ ਨਵਾਂ ਸ਼ਹਿਰ ਦੀ ਗੱਲ ਕੀਤੀ ਜਾਵੇ, ਨਵਾਂ ਸ਼ਹਿਰ ਦਾ ਮਾਹੌਲ ਕਿਸ ਤਰ੍ਹਾਂ ਦਾ ਲੱਗਦਾ?
ਨਵਾਂ ਸ਼ਹਿਰ ਦਾ ਮਾਹੌਲ ਬਹੁਤ ਵਧੀਆ ਹੈ ਜੀ। ਅਸੀਂ ਮੰਨਦੇ ਹਾਂ ਕਿ ਪਿਛਲੇ ਟਾਈਮ ਦੇ ਵਿੱਚ ਸ਼ਾਇਦ ਕੁਛ ਕੁਛ ਇੱਕ ਜਿਹੜੀ ਕਮੀ ਪਿੰਡਾਂ ਦੇ ਵਿੱਚ ਰਹੀ ਸੀਗੀ, ਲੇਕਿਨ ਹੁਣ ਜਿੱਦਾਂ ਦੇ ਕੰਮ ਸਰਕਾਰ ਨੇ ਦੋ ਸਾਲ ਦੇ ਵਿੱਚ ਕੀਤੇ ਹੈ ਉਹ ਬੜੇ ਸ਼ਲਾਘਾਯੋਗ ਹੈ। ਚਾਹੇ ਉਹ ਨੌਕਰੀਆਂ ਦੀ ਗੱਲ ਲੈ ਲਈਏ, ਚਾਹੇ ਕਿਸਾਨਾਂ ਦੀ ਮਦਦ ਦੀ ਲੈ ਲਈਏ, ਚਾਹੇ ਅਸੀਂ ਸਿਹਤ ਸੇਵਾਵਾਂ ਦੀ ਲੈ ਲਈਏ, ਔਰ ਬਹੁਤ ਸਾਰੇ ਕੰਮ ਹੈ, ਜੇ ਗਿਣਨ ਲੱਗੀਏ ਤਾਂ ਸ਼ਾਇਦ ਬਹੁਤ ਟਾਈਮ ਲੱਗ ਜਾਏਗਾ। ਸੋ ਉਹ ਸਰਕਾਰ ਦੇ ਜਿਹੜੇ ਕੰਮ ਹੈ, ਮੈਂ ਮੰਨਦਾ ਕਿ ਵਿਰੋਧੀ ਪਾਰਟੀਆਂ ਨੂੰ ਤਾਂ ਕੋਈ ਨਾ ਕੋਈ ਬਹਾਨਾ ਲੱਭਦਾ ਹੈ, ਪਰ ਜੋ ਸਰਕਾਰ ਨੇ ਕੰਮ ਦੋ ਸਾਲ ਦੇ ਵਿੱਚ ਕੀਤੇ ਹੈ, ਅੱਜ ਤੱਕ ਦੀ ਹਿਸਟਰੀ ਦੇ ਵਿੱਚ ਪਹਿਲੇ ਇਹਨਾਂ ਕਦੇ ਨਹੀਂ ਕੀਤੇ। ਪਿਛਲੀਆਂ ਸਰਕਾਰਾਂ ਨੇ ਪੰਜ ਸਾਲ ਦੇ ਵਿੱਚ ਵੀ, ਚਾਹੇ ਉਹ ਅਕਾਲੀ ਦਲ ਹੈ ਚਾਹੇ ਕਾਂਗਰਸ ਹੈ, ਪੰਜ ਸਾਲ ਦੇ ਵਿੱਚ ਵੀ ਜਿੰਨੀ ਨੌਕਰੀਆਂ ਨਹੀਂ ਦਿੱਤੀਆਂ, ਉਨੀਆਂ ਨੌਕਰੀਆਂ ਦੋ ਸਾਲ ਦੇ ਵਿੱਚ ਸਾਡੀ ਪਾਰਟੀ ਜਿਹੜੀ ਹੈ ਸਰਕਾਰ ਦੇ ਚੁੱਕੀ ਹੈ ਔਰ ਹਜੇ ਬੈਸਟ ਟਾਈਮ ਜਿਹੜਾ ਉਹ ਆਉਣ ਵਾਲਾ। ਸੋ ਜਿਹੜਾ ਜਿਨ੍ਹਾਂ ਆਸਾਂ ਨੂੰ ਲੈ ਕੇ ਨੌਜਵਾਨਾਂ ਨੇ ਵੋਟ ਪਾਈ ਸੀਗੀ, ਔਰ ਉਹ ਨੌਜਵਾਨ ਅੱਜ ਆਪਣੇ ਆਪ ਨੂੰ ਮਹਿਸੂਸ ਕਰਦੇ ਆ ਕਿ ਸਹੀ ਬਹੁਤ ਵਧੀਆ ਡਿਸੀਜਨ ਲਿਆ। ਔਰ ਹੁਣ ਲੋਕਾਂ ਦੇ ਵਿੱਚ ਤੁਸੀਂ ਅਸੀਂ ਬਹੁਤ ਸਾਰੇ ਮੀਡੀਆ ਦੇ ਵਿੱਚ ਉਹਨਾਂ ਦੇ ਬਿਆਨ ਦੇਖੇ ਆ ਕਿ ਹੁਣ ਸ਼ਾਇਦ ਸਾਨੂੰ ਬਾਹਰ ਜਾਣ ਦੀ ਲੋੜ ਨਹੀਂ ਹੈ, ਸਾਨੂੰ ਇੱਥੇ ਜਿਹੜਾ ਮੌਕੇ ਮਿਲਣ ਲੱਗੇ ਹੈ।
ਔਰ ਇੱਦਾਂ ਦੇ ਨੌਜਵਾਨ ਹੈਗੇ ਆ ਜਿਨ੍ਹਾਂ ਨੇ ਦੋ ਸਾਲ ਦੇ ਵਿੱਚ ਛੇ ਛੇ ਨੌਕਰੀਆਂ ਲੈ ਲਈਆਂ। ਪਹਿਲਾਂ ਕੁਛ ਹੋਰ ਸੀਗੀ, ਫਿਰ ਅੱਗੇ ਲੈ ਲਈ। ਕਰਦੇ ਕਰਦੇ ਸਾਡੇ ਨਵਾਂ ਸ਼ਹਿਰ ਦੇ ਵਿੱਚ ਇੱਕ ਮੁੰਡਾ ਪੁਲਿਸ ਵਿੱਚ ਹੈਗਾ, ਜਿਹੜਾ ਕਿ ਹੁਣ ਸਬ ਇੰਸਪੈਕਟਰ ਭਰਤੀ ਹੋਇਆ। ਉਹ ਪਹਿਲਾਂ ਪੰਜਾਬ ਪੁਲਿਸ ਦੇ ਵਿੱਚ, ਸੌਰੀ, ਪਹਿਲਾਂ ਜੇਲ੍ਹ ਪੁਲਿਸ ਹੋਇਆ ਸੀਗਾ, ਫਿਰ ਉਹ ਪੰਜਾਬ ਪੁਲਿਸ ਕਾਂਸਟੇਬਲ ਭਰਤੀ ਹੋਇਆ, ਫਿਰ ਉਹ ਹੌਲਦਾਰ ਹੋਇਆ, ਫਿਰ ਉਹਨੂੰ ਐਜੂਕੇਸ਼ਨ ਮਿਲਿਆ ਤੇ ਹੁਣ ਉਹ ਸਬ ਇੰਸਪੈਕਟਰ ਹੋ ਗਿਆ। ਜੇ ਸਰਕਾਰ ਮੌਕੇ ਦੇ ਰਹੀ ਹੈ ਤਦੀ ਤਾਂ ਹੋ ਰਿਹਾ ਨਾ ਜੀ। ਔਰ ਦੂਜੀ ਗੱਲ ਇਹ ਹੈ ਵੀ ਅੱਜ ਤੱਕ ਕੋਈ ਵੀ ਇੱਕ ਵੀ ਇਨਸਾਨ ਇਹ ਸਾਬਤ ਕਰ ਦੇ ਕਿ ਕੋਈ ਸਿਫਾਰਿਸ਼ ਨਾਲ ਲੱਗਿਆ ਜਾਂ ਕਿਸੇ ਨੇ ਪੈਸਾ ਦੇ ਕੇ ਲੱਗਿਆ, ਉਹ ਵੀ ਮਾਨ ਸਾਹਿਬ ਚੈਲੰਜ ਕਰਦੇ ਆ ਕਿ ਇੱਕ ਵੀ ਭਰਤੀ ਜਿਹੜੀ ਹੋਈ ਹੈ ਉਹ ਸਿਫਾਰਿਸ਼ ਨਾਲ ਜਾਂ ਪੈਸੇ ਨਾਲ ਨਹੀਂ ਹੋਈ। ਸੋ ਇੱਕ ਕੋਈ ਵੀ ਜਿਹੜਾ ਡਿਜ਼ਰਵ ਕਰਦਾ ਹੈ, ਚਾਹੇ ਉਹ ਕਿੰਨੇ ਗਰੀਬ ਕਰਦਾ ਹੈ, ਉਹਨੂੰ ਮੌਕਾ ਮਿਲ ਰਿਹਾ। ਗਰੀਬ ਘਰਾਂ ਦੇ ਲੋਕ ਜਿਹੜੇ ਹੈ ਉਹ ਜੱਜ ਵੀ ਬਣੇ ਆ ਬੱਚੇ ਔਰ ਅੱਛੀ ਅੱਛੀਆਂ ਪੋਸਟਾਂ 'ਤੇ ਵੀ ਗਏ ਹੈ। ਸੋ ਆਉਣ ਵਾਲਾ ਟਾਈਮ ਜਿਹੜਾ ਹੈ ਉਹ ਪੰਜਾਬ ਨੂੰ ਜਿਹੜਾ ਰੰਗਲਾ ਬਣਾ ਪੰਜਾਬ ਬਣਾਉਣ ਲਈ ਜ਼ਰੂਰ ਤੁਹਾਡੇ ਸਾਹਮਣੇ ਆਏਗਾ।
ਹਾਂਜੀ, ਆ ਜਾਓ, ਤੁਹਾਡਾ ਫੜਾ ਲਓ।
ਅੱਛਾ, ਇੱਥੇ ਕਰੀਏ ਸਰ, ਲਓ ਫੜੋ।
ਦੇਖੋ ਜੀ, ਮੈਂ ਪਹਿਲਾਂ ਤਾਂ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਰੋਡ ਸ਼ੋਅ ਲਈ ਨਵਾਂ ਸ਼ਹਿਰ ਨੂੰ ਸਾਨੂੰ ਮੌਕਾ ਦਿੱਤਾ। ਦੂਜਾ ਧੰਨਵਾਦ ਮੈਂ ਨਵਾਂ ਸ਼ਹਿਰ ਆਪਣੇ ਇਲਾਕਾ ਨਿਵਾਸੀਆਂ ਦਾ ਕਰਦਾ ਕਿ ਜਿਹੜੇ ਇੱਕ ਵੱਡੀ ਤਾਦਾਦ ਦੇ ਵਿੱਚ ਹਜੇ ਟਾਈਮ ਤੋਂ ਪਹਿਲਾਂ ਸਾਰੇ ਹੀ ਦੋ ਵਜੇ ਤੋਂ ਦੇਖ ਰਿਹਾ ਮੈਂ ਵੱਡੇ ਕਾਫਲਿਆਂ ਦੇ ਵਿੱਚ ਨਵਾਂ ਸ਼ਹਿਰ ਇਲਾਕਾ ਨਿਵਾਸੀ ਇੱਥੇ ਪਹੁੰਚ ਰਹੇ ਆ। ਮੇਰੀਆਂ ਮਾਵਾਂ ਭੈਣਾਂ ਵੀ ਇੱਥੇ ਪਹੁੰਚੀਆਂ ਆ। ਮੈਂ ਸਾਰੇ ਇਲਾਕਾ ਨਿਵਾਸੀਆਂ ਦਾ ਆਪਣੇ ਤਹਿ ਦਿਲੋਂ ਧੰਨਵਾਦ ਕਰਦਾ ਔਰ ਮੈਂ ਇਹ ਦਾਅਵੇ ਨਾਲ ਕਹਿ ਸਕਦਾ ਕਿ ਆਉਣ ਵਾਲਾ ਜਿਹੜਾ ਟਾਈਮ ਆ, ਇੱਕ ਤਰੀਕ ਨੂੰ ਸਰਦਾਰ ਮਲਵਿੰਦਰ ਸਿੰਘ ਕੰਗ ਵਿਧਾਨ ਸਭਾ ਹਲਕਾ ਨਵਾਂ ਸ਼ਹਿਰ ਚੋਂ ਇੱਕ ਵੱਡੀ ਲੀਡ ਲੈ ਕੇ ਵਿਰੋਧੀਆਂ ਨੂੰ ਹਾਰ ਦਊਗੇ। ਪੱਚੀ ਪੱਚੀ ਹਜ਼ਾਰ ਤੋਂ ਵੱਧ ਦੀ ਲੀਡ ਲਵਾਂਗੇ ਜੀ।
ਜੀ, ਅਗਲਾ ਜਿਹੜਾ ਪ੍ਰੋਗਰਾਮ ਹੈਗਾ ਆ,
ਆਮ ਆਦਮੀ ਪਾਰਟੀ ਜਿੰਦਾਬਾਦ, ਬੱਲੂ ਪ੍ਰਧਾਨ ਜਿੰਦਾਬਾਦ।
ਨਵੀਂ ਰਣਨੀਤੀ ਕੀ ਆ? ਨਵੀਂ ਰਣਨੀਤੀ ਦੀ ਗੱਲ ਕੀਤੀ ਜਾਵੇ, ਨਵੀਂ ਰਣਨੀਤੀ ਕਿਹੜੀ ਤਿਆਰ ਕੀਤੀ ਜਾ ਰਹੀ ਹੈਗੀ ਐਮਪੀ ਦੀਆਂ ਵੋਟਾਂ ਦੀ ਜੇ ਗੱਲ ਕੀਤੀ ਜਾਵੇ, ਸ਼੍ਰੀ ਅਨੰਦਪੁਰ ਸਾਹਿਬ ਜੀ ਦੇ ਹਲਕੇ ਦੀ ਜੇ ਗੱਲ ਕੀਤੀ ਜਾਵੇ, ਨਵੀਂ ਰਣਨੀਤੀ ਕੀ ਹੈਗੀ ਹੈ?
ਹਾਂਜੀ, ਦੇਖੋ ਜੀ, ਨਵੀਂ ਰਣਨੀਤੀਆਂ ਤਾਂ ਦੋ ਸਾਲ ਹੋ ਗਏ ਸਰਕਾਰ ਬਣੀ ਨੂੰ। ਦੋ ਸਾਲਾਂ ਦੇ ਵਿੱਚ ਭਗਵੰਤ ਮਾਨ ਜੀ ਨੇ ਉਹ ਕੰਮ ਕਰਕੇ ਦਿਖਾਏ ਆ। ਸਾਰੇ ਮੇਰੇ ਕਿਸਾਨ ਵੀਰ ਆ, ਮੋਟਰਾਂ ਝੋਨੇ ਵੇਲੇ ਮੋਟਰਾਂ ਤੇ ਲਾਈਟ ਪੂਰੀ ਦਿੱਤੀ ਆ ਔਰ ਦਿਨ ਦੇ ਟਾਈਮ ਦਿੱਤੀ ਆ ਔਰ ਕੰਨ ਔਰ ਬੰਨੇ ਟੱਪ ਜਾਂਦਾ ਸੀ ਪਾਣੀ। ਲੇਕਿਨ ਪਿਛਲੀ ਪਿਛਲੀਆਂ ਸਰਕਾਰਾਂ ਹਮੇਸ਼ਾ ਇਹ ਆ ਜਾਂਦਾ ਸੀ ਅਠਵੰਜਾ ਦਿਨ ਦਾ ਕੋਲਾ ਰਹਿ ਗਿਆ, ਚਾਲੀ ਦਿਨ ਦਾ ਕੋਲਾ ਰਹਿ ਗਿਆ। ਦੋ ਸਾਲਾਂ 'ਚ ਅਖਬਾਰ 'ਚ ਕਦੀ ਇਹ ਖਬਰ ਨਹੀਂ ਲੱਗੀ ਵੀ ਦੋ ਦਿਨ ਦਾ ਕੋਲਾ ਰਹਿ ਗਿਆ ਜਾਂ ਚਾਲੀ ਦਿਨ ਦਾ ਕੋਲਾ ਰਹਿ ਗਿਆ। ਔਰ ਲਾਈਟ ਪੂਰੀ ਦਿੱਤੀ ਆ, ਜੇ ਘਰਾਂ ਨੂੰ ਲਾਈਟ ਦਿੱਤੀ ਆ, ਛੇ ਸੌ ਯੂਨਿਟ ਮਾਫ ਕੀਤੇ ਆ, ਸਾਰੇ ਇਲਾਕੇ ਨੂੰ ਕੀਤੇ ਆ। ਹਰ ਜਿਹੜਾ ਬੰਦਾ ਛੇ ਸੌ ਯੂਨਿਟ ਤੱਕ ਬੱਤੀ ਵਰਤਦਾ, ਉਹਦਾ ਬਿਜਲੀ ਦਾ ਬਿੱਲ ਜ਼ੀਰੋ ਆਂਦਾ ਨੱਬੇ ਪਰਸੈਂਟ।
ਪਾਤਰ ਸਾਹਿਬ ਦੇ ਅੱਜ ਕੰਧੇ ਨੂੰ ਬਕਾਇਦਾ ਮੋਢਾ ਸੀਐਮ ਸਾਹਿਬਾਨ ਨੇ ਦਿੱਤਾ, ਇਸ ਚੀਜ਼ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਇਹ ਬਹੁਤ
ਸੀਐਮ ਸਾਹਿਬਾਨ ਦਾ ਉਹ ਵੀ ਪਾਤਰ ਨੂੰ ਮੋਢਾ ਦੇਣਾ, ਇਹ ਇਸ ਚੀਜ਼ ਨੂੰ ਕਿਸ ਤਰ੍ਹਾਂ ਵੇਖਦੇ?
ਦੇਖੋ ਜੀ, ਉਹ ਸਾਡੇ ਸਤਿਕਾਰਯੋਗ ਸੀ, ਉਹਨਾਂ ਲਈ ਜੋ ਸੀਐਮ ਸਾਹਿਬ ਦਾ ਫਰਜ਼ ਬਣਦਾ ਸੀ, ਉਹਨਾਂ ਨੇ ਬੱਚਾ ਬਣ ਕੇ ਇੱਕ ਅਦਾ ਕੀਤਾ ਆ। ਉਹਨਾਂ ਦਾ ਬੱਚਾ ਬਣ ਕੇ ਸੀਐਮ ਬਾਅਦ ਚੋਂ ਆ, ਪਾਤਰ ਸਾਹਿਬ ਦੇ ਉਹਨਾਂ ਨੇ ਬੱਚਾ ਬਣ ਕੇ ਮੋਢਾ ਦਿੱਤਾ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਨੇ।
ਇਤਿਹਾਸ ਦੇ ਵਿੱਚ ਇਹ ਪਹਿਲੀ ਗੱਲ ਨਹੀਂ ਲੱਗਦਾ?
ਹਰ ਕੰਮ ਜਿਹੜਾ ਸੀਐਮ ਸਾਡਾ ਕਰਦਾ ਜੀ, ਇਤਿਹਾਸ 'ਚ ਪਹਿਲੀ ਵਾਰੀ ਹੁੰਦਾ। ਜਿਹੜੇ ਨਹੀਂ ਹੋਏ ਕੰਮ ਉਹ ਕਰਦਾ। ਤਰਤਾਲੀ ਹਜ਼ਾਰ ਨੌਕਰੀਆਂ ਪਹਿਲੇ ਸਾਲ ਹੀ ਦੇ ਦਿੱਤੀਆਂ, ਨਹੀਂ ਤਾਂ ਪੰਜਵੇਂ ਸਾਲ ਦਿੰਦੇ ਸੀ ਜੀ।
ਨਵਾਂ ਸ਼ਹਿਰ ਨੂੰ ਉੱਪਰ ਲੈ ਕੇ ਜਾਣ ਦੇ ਲਈ ਅਗਲੀ ਰਣਨੀਤੀ ਕੀ ਹੋਵੇਗੀ?
ਨਵਾਂ ਆਉਣ ਵਾਲਾ ਟਾਈਮ ਜਿਹੜਾ ਨਵਾਂ ਸ਼ਹਿਰ ਦੇ ਵਿੱਚ, ਚਾਹੇ ਨਵਾਂ ਸ਼ਹਿਰ ਦੀ ਰੇਲਵੇ ਰੋਡ ਆ ਜਿਹਦਾ ਬੁਰਾ ਹਾਲ ਆ, ਕਾਂਗਰਸੀ ਸਰਕਾਰ ਜਾਂਦੇ ਜਾਂਦੇ ਕਾਲਾ ਲੁੱਕ ਜਿਹੀ ਫੇਰ ਗਈ ਸੀ, ਬੁਰਾ ਹਾਲ ਆ ਸ਼ਹਿਰ ਦੀ ਮੇਨ ਸੜਕ ਆ। ਇੱਕ ਤਾਂ ਇਹ ਸੜਕ ਬਣਾਉਣ ਜਾਵਾਂ ਬਣਾਵਾਂਗੇ, ਇੱਕ ਜਿਹੜਾ ਦੂਜਾ ਬਾਈਪਾਸ ਰਹਿੰਦਾ ਆ ਉਹ ਸੀਐਮ ਸਾਹਿਬ ਕੋ ਮਨਜ਼ੂਰ ਕਰਾਵਾਂਗੇ। ਇੱਕ ਨਵਾਂ ਸ਼ਹਿਰ ਦੀ ਸਬਜ਼ੀ ਮੰਡੀ ਜਿਹੜੀ ਬਹੁਤ ਛੋਟੀ ਆ, ਵੱਡੀ ਕਰਾ ਕੇ ਦੇਵਾਂਗੇ। ਨਵਾਂ ਸ਼ਹਿਰ ਦੇ ਹਸਪਤਾਲ ਨੂੰ ਅਪਗ੍ਰੇਡ ਕਰਾਂਗੇ। ਨਵਾਂ ਸ਼ਹਿਰ ਦੇ ਵਿੱਚ ਮੈਡੀਕਲ ਕਾਲਜ ਲਿਆਉਣ ਦੀ ਮਿਹਨਤ ਕਰਾਂਗੇ। ਹੋਰ ਜਿਹੜੀਆਂ ਸਕੂਲਾਂ ਦੀ ਡਿਵੈਲਪਮੈਂਟ ਆ, ਹੋਰ ਵੀ ਜਿਹੜੀਆਂ ਡਿਵੈਲਪਮੈਂਟਾਂ ਉਹ ਕਰਾਂਗੇ, ਤਾਂ ਕਿ ਇਹ ਇਲਾਕਾ ਜਿਹੜਾ ਕਿ ਪਿਛੜਿਆ ਰਹਿ ਗਿਆ ਕੰਮਾਂ ਤੋਂ, ਉਹ ਕੰਮ ਪੂਰੇ ਕਰਾ ਕੇ ਦੇਵਾਂਗੇ।
ਇੱਕ ਲਾਸਟ ਸਵਾਲ ਹੈ ਜੀ ਕਿ ਪਿੰਡਾਂ ਨੂੰ ਸ਼ਹਿਰਾਂ ਦੇ ਨਾਲ ਜੋੜਨ ਲਈ ਬੱਸਾਂ ਦਾ ਪ੍ਰਬੰਧ ਕੀਤਾ ਜਾਵੇਗਾ?
ਹਾਂਜੀ ਜੀ, ਪਹਿਲੀ ਗੱਲ ਤਾਂ ਜਿਹੜੀ ਮੋਦੀ ਸਰਕਾਰ ਆ ਉਹਨੇ ਅੱਠ ਹਜ਼ਾਰ ਕਰੋੜ ਰੁਪਈਆ ਪਿੰਡਾਂ ਦੀਆਂ ਸੜਕਾਂ ਦਾ ਹੀ ਰੋਕਿਆ ਆ, ਜਿਹੜਾ ਕਿ ਆ ਸਾਡੇ ਤੇਰਾਂ ਜਦੋਂ ਸ਼ੇਰ ਜਿੱਤ ਕੇ ਜਾਣੇ ਆ, ਤੇਰਾਂ ਭਗਵੰਤ ਮਾਨ ਬਹਿਣੇ ਆ ਲੋਕ ਸਭਾ ਦੇ ਵਿੱਚ, ਤੋਂ ਪੈਸਾ ਆਉਣਾ, ਉਹ ਪੈਸੇ ਦੇ ਨਾਲ ਸੜਕਾਂ ਬਣਾਵਾਂਗੇ, ਫਿਰ ਬੱਸਾਂ ਵੱਲ ਧਿਆਨ ਦੇਵਾਂਗੇ। ਜਿਹੜੀਆਂ ਮੁਹੱਲਾ ਕਲੀਨਿਕਾਂ ਬਣਾਉਣੀਆਂ ਸ਼ੁਰੂ ਕੀਤੀਆਂ, ਜੇ ਅੱਠ ਸੌ ਬਣੀਆਂ ਤਾਂ ਡਰਦਿਆਂ ਨੇ ਸੱਤ ਸੌ ਪੰਜਾਹ ਕਰੋੜ ਰੁਪਇਆ ਸੈਂਟਰ ਨੇ ਹੈਲਥ ਦਾ ਰੋਕ ਲਿਆ, ਉਹ ਲੈ ਕੇ ਆਵਾਂਗੇ। ਮੁਹੱਲਾ ਕਲੀਨਿਕਾਂ ਬਣਾਵਾਂਗੇ, ਬੱਸਾਂ ਦੇ ਰੂਟ ਨਵੇਂ ਦੇਵਾਂਗੇ ਔਰ ਬੱਸਾਂ ਦੇ ਰੂਟ ਨੌਜਵਾਨਾਂ ਨੂੰ ਦੇਵਾਂਗੇ ਤਾਂ ਕਿ ਨੌਜਵਾਨ ਆਪਣਾ ਰੋਟੀ ਰੋਜੀ ਦਾ ਇੱਕ ਗੁਜ਼ਾਰਾ ਕਰ ਸਕੇ।
ਜਤਾਰ ਸਿੰਘ ਜੱਬੋਵਾਲ ਨੂੰ ਦਿਓ ਇਜਾਜ਼ਤ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਦੇ ਵਾਸਤੇ ਚੁਰਾਨਵੇਂ ਛੇ ਸੌ ਪੰਜਾਹ ਤੇਰਾਂ ਤਿੰਨ ਤੇਰਾਂ ਤੇ ਕਰੋ ਸੰਪਰਕ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।